ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਕੈਨੇਡਾ ਵਿੱਚ ਮੌਜੂਦਾ ਹਾਲਾਤਾਂ ਅਤੇ ਇਹਨਾਂ ਹਾਲਾਤਾਂ ਕਾਰਨ ਬਣੀ ਵਿਦਿਆਰਥੀਆਂ ਦੀ ਹਾਲਤ ਨੂੰ ਬਿਆਨ ਕਰਦੇ ਸਾਡੇ ਵਿਸ਼ੇਸ਼ programme Temporary Status Permanent Struggles ਵਿੱਚ ਤੁਹਾਨੂੰ ਜੀ ਆਇਆਂ ਨੂੰ। ਪਿਛਲੇ ਕੁਝ ਮਹੀਨਿਆਂ ਤੋਂ ਕੈਨੇਡਾ ਦੇ ਵੱਖ-ਵੱਖ ਸੂਬਿਆਂ ਵਿੱਚ ਰਹਿ ਰਹੇ ਅੰਤਰਰਾਸ਼ਟਰੀ ਵਿਦਿਆਰਥੀ ਨਵੇਂ ਬਦਲੇ ਅਤੇ ਸਖਤ ਹੋਏ ਪੀਆਰ ਕਾਨੂੰਨਾਂ ਦੇ ਖਿਲਾਫ ਪ੍ਰਦਰਸ਼ਨ ਕਰਦੇ ਆ ਰਹੇ ਹਨ। ਇਮੀਗ੍ਰੇਸ਼ਨ ਦੇ ਮਾਹਿਰਾਂ ਦਾ ਮੰਨਣਾ ਹੈ ਕਿ ਜੇਕਰ ਇਹ ਕਾਨੂੰਨ ਸੌਖੇ ਨਹੀਂ ਕੀਤੇ ਜਾਂਦੇ ਤਾਂ ਕਈ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕੈਨੇਡਾ ਛੱਡ ਕੇ ਜਾਣਾ ਪੈ ਸਕਦਾ ਹੈ। ਪੇਸ਼ ਹੈ ਇਸ ਸੰਬੰਧ ਵਿੱਚ ਇਹ ਰਿਪੋਰਟ।
ਅਸੀਂ ਆਪਦੀ ਜ਼ਿੰਦਗੀ ਦੇ ਉਹ ਕਰੂਸ਼ੀਅਲ ਛੇ ਸਾਲ ਇੱਥੇ ਲਾਏ ਆ, ਜਿਹਦੇ ਵਿੱਚ ਬੰਦਾ ਹਰ ਇੱਕ ਰਿਸਕ ਚੱਕ ਕੇ ਆਪਦਾ ਕਰੀਅਰ ਬਣਾਉਣ ਦੀ ਕੋਸ਼ਿਸ਼ ਕਰਦਾ, ਤੇ ਆਪਾਂ ਉਹ ਛੇ ਸਾਲ ਦੇ ਵਿੱਚ ਇੱਥੇ ਟੈਕਸ ਭਰਿਆ, ਆਪਾਂ ਕੰਮ ਕੀਤਾ ਅਕੋਰਡਿੰਗ ਟੂ the law, ਆਪਾਂ ਇੱਥੇ ਪੜ੍ਹੇ ਵੀ ਆ, ਸਾਡੇ ਪੁਆਇੰਟਸ ਵੀ ਜਿੰਨੇ ਹੋਣੇ ਚਾਹੀਦੇ ਆ ਸਾਡੇ ਹੈਗੇ ਆ, ਬਟ ਇਹਨਾਂ ਦੀਆਂ ਨੀਤਾਂ ਸਰਕਾਰ ਦੀਆਂ ਕੁਛ ਇੱਦਾਂ ਦੀਆਂ ਹੋਈਆਂ ਕਿ ਸਾਨੂੰ ਹੁਣ ਇਹ ਰੋਸ ਪ੍ਰਦਰਸ਼ਨ ਕਰਨੇ ਪੈ ਰਹੇ ਨੇ ਜੀ।
ਇਹ ਜਜ਼ਬਾਤ ਸਿਰਫ ਅੰਟਾਰੀਓ ਵਿੱਚ ਰਹਿੰਦੇ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਆਏ ਮਹਿਕ ਦੇ ਹੀ ਨਹੀਂ, ਸਗੋਂ ਪ੍ਰਿੰਸ ਐਡਵਰਡ ਆਈਲੈਂਡ ਤੋਂ ਲੈ ਕੇ ਬੀਸੀ ਵਿੱਚ ਰਹਿੰਦੇ ਹਜ਼ਾਰਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਹਨ, ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਚੁੱਕੇ ਹਨ ਜਾਂ ਆਉਂਦੇ ਦਿਨਾਂ ਵਿੱਚ ਖਤਮ ਹੋਣ ਵਾਲੇ ਹਨ। ਇਮੀਗ੍ਰੇਸ਼ਨ ਮਸਲਿਆਂ ਦੇ ਮਾਹਿਰ ਕਨਵਰ ਸਿਰਾ ਅਨੁਸਾਰ ਇਹਨਾਂ ਵਿਦਿਆਰਥੀਆਂ ਦੀ ਗਿਣਤੀ ਹੁਣ ਇੱਕ ਲੱਖ ਤੋਂ ਕਿਤੇ ਜ਼ਿਆਦਾ ਉੱਪਰ ਹੋ ਚੁੱਕੀ ਹੈ।
ਦੇਖੋ, ਜਿਹੜਾ ਸਾਡੇ ਕੋਲ ਡਾਟਾ ਹੈਗਾ ਆ, ਤਕਰੀਬਨ ਇੱਕ ਲੱਖ ਤੀਹ ਹਜ਼ਾਰ ਤੋਂ ਉੱਤੇ ਜਿਹੜੇ ਨੇ ਉਹ ਆਪਣਾ post graduation work permit holders ਮਈ ਤੋਂ ਅਸੀਂ ਜਿਹੜਾ ਸੀਗਾ ਡਾਟਾ ਕਢਾਇਆ ਸੀਗਾ ਤੇ ਉਹ ਆਪਣਾ ਇਸ ਸਾਲ ਦੇ ਐਂਡ ਤੱਕ ਐਕਸਪਾਇਰ ਹੋ ਰਹੇ ਸੀਗੇ। ਹੁਣ ਜੇ ਉਹਦੇ ਚੋਂ ਆਪਾਂ ਕੱਢ ਵੀ ਦਈਏ ਤਾਂ ਆਪਣਾ ਤਕਰੀਬਨ ਜਿਹੜਾ ਹੈ ਅੱਜ ਦੀ ਡੇਟ ਦੇ ਵਿੱਚ ਲੱਖ ਦੇ ਤਕਰੀਬਨ ਬੰਦਾ ਫੇਰ ਵੀ ਹੈਗਾ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਅਗਲੇ ਆਉਣ ਵਾਲੇ ਪੰਜ ਮਹੀਨਿਆਂ ਦੇ ਵਿੱਚ।
ਪਿਛਲੇ ਕੁਝ ਮਹੀਨਿਆਂ ਤੋਂ ਪੀਆਰ ਦੇ ਸਖਤ ਹੋਏ ਕਾਨੂੰਨਾਂ ਵਿੱਚ, ਜਿਸ ਵਿੱਚ ਸੀਆਰਐਸ ਸਕੋਰ ਦੇ ਪੁਆਇੰਟਸ ਪੰਜ ਸੌ ਤੋਂ ਪਾਰ ਰਹਿਣਾ, ਸਮੇਂ ਸਿਰ ਸੀਆਰਐਸ ਦੇ ਡਰਾਅ ਨਾ ਆਉਣਾ, ਕੈਨੇਡੀਅਨ ਕਲਾਸ ਡਰਾਅ ਨਾ ਆਉਣਾ, ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਮਿਆਦ ਨਾ ਵਧਾਉਣਾ ਨੂੰ ਲੈ ਕੇ ਪ੍ਰਿੰਸ ਐਡਵਰਡ ਆਈਲੈਂਡ, ਨੋਵਾ ਸਕੋਸ਼ੀਆ ਅਤੇ ਮੈਨੀਟੋਬਾ ਵਰਗੇ ਸੂਬਿਆਂ ਵਿੱਚ ਪੀਐਨਪੀ ਸਮੇਤ ਪੀਆਰ ਦੇ ਬਦਲੇ ਹੋਏ ਕਾਨੂੰਨਾਂ ਖਿਲਾਫ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚ ਰੋਸ ਹੈ। ਪ੍ਰਿੰਸ ਐਡਵਰਡ ਆਈਲੈਂਡ ਵਿੱਚ ਰਹਿੰਦੇ ਰੁਪਿੰਦਰ ਦੱਸਦੇ ਹਨ ਕਿ ਉਹ ਢਾਈ ਮਹੀਨਿਆਂ ਤੋਂ ਆਪਣੇ ਸਾਥੀਆਂ ਸਮੇਤ ਧਰਨੇ ਤੇ ਹਨ।
ਅਸੀਂ ਧਰਨਾ ਨੌ ਮਈ ਨੂੰ ਸਟਾਰਟ ਕੀਤਾ ਸੀਗਾ ਤੇ ਅੱਜ ਸਤੱਤਰ ਡੇਜ਼ ਹੋ ਚੁੱਕੇ ਨੇ ਇਸ ਧਰਨੇ ਨੂੰ ਚੱਲਦੇ ਹੋਏ। ਤੇ ਧਰਨੇ ਦੇ ਚੱਲਦਿਆਂ ਬਹੁਤ ਸਾਰੀਆਂ ਪ੍ਰੋਗਰੈਸ ਵੀ ਆਈਆਂ। ਜੇ ਅਸੀਂ ਪੀਆਈ ਦੇ, ਜੇ ਸਪੈਸ਼ਲੀ ਆਪਾਂ ਪੀਆਈ ਦੀ ਹੀ ਗੱਲ ਕਰੀਏ।
ਪੀਆਰ ਦੇ ਸੌਖੇ ਹੋਏ ਕਾਨੂੰਨਾਂ ਦਾ ਅਸਰ ਸੌਖੀ ਪੀਆਰ ਮਿਲਣ ਵਾਲੇ ਸੂਬਿਆਂ ਉੱਪਰ ਵੀ ਦੇਖਿਆ ਜਾ ਰਿਹਾ ਹੈ। ਮੈਨੀਟੋਬਾ, ਜਿੱਥੇ ਅੰਟਾਰੀਓ, ਕਿਊਬਿਕ ਅਤੇ ਬੀਸੀ ਤੋਂ ਵਿਦਿਆਰਥੀ ਪੀਆਰ ਦੀ ਭਾਲ ਵਿੱਚ ਜਾਂਦੇ ਸਨ, ਉੱਥੇ ਬਦਲੇ ਹੋਏ ਪੀਐਨਪੀ ਦੇ ਕਾਨੂੰਨਾਂ ਨੇ ਵਿਨੀਪੈਗ ਵਿੱਚ ਰਹਿਣ ਵਾਲੀ ਸਿਮਰਨ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਕਰ ਦਿੱਤਾ ਸੀ।
ਤਿੰਨ ਤਿੰਨ ਸਾਲ ਦਾ ਵਰਕ ਪਰਮਿਟ ਵੀ ਸੀਗਾ, ਉਹਨਾਂ ਨੇ ਸਾਲ ਬਾਅਦ ਆਪਦੀਆਂ ਫਾਈਲਾਂ ਐਕਸਪੀਰੀਅੰਸ ਲੈਣ ਤੋਂ ਬਾਅਦ ਪੂਲ ਦੇ ਵਿੱਚ ਪਾਤੀਆਂ। ਹੁਣ ਉਸ ਤੋਂ ਬਾਅਦ ਉਹਨਾਂ ਨੂੰ ਡੇਢ ਡੇਢ ਦੋ ਦੋ ਸਾਲ ਹੋ ਗਏ ਐਕਸਟਰਾ ਵੇਟ ਕਰਦਿਆਂ ਨੂੰ, ਉਹਨਾਂ ਦੇ ਵਰਕ ਪਰਮਿਟ ਵੀ ਮੁੱਕਣ ਵਾਲੇ ਆ ਤੇ ਕਈਆਂ ਦੇ ਮੁੱਕ ਵੀ ਚੁੱਕੇ ਨੇ, ਕਈ ਸੱਤ ਸੱਤ ਮਹੀਨਿਆਂ ਤੋਂ ਵੀ ਵਿਹਲੇ ਬੈਠੇ ਨੇ।
ਤੇ ਉਹਦੇ ਨਾਲ ਉਹਨਾਂ ਨੂੰ ਜਿਵੇਂ ਨੋਮੀਨੇਸ਼ਨਸ ਨਹੀਂ ਆ ਰਹੇ, ਤਾਂ ਗੱਲ ਇਹੀ ਹੈ ਵੀ ਜਦੋਂ ਉਹ ਇੱਥੇ ਮੂਵ ਕੀਤੇ ਸੀ ਜਾਂ ਇੱਥੇ ਸਟੱਡੀ ਕਰਨ ਆਏ ਸੀ, ਉਸ ਟਾਈਮ ਤੇ ਉਹ ਪਾਲਿਸੀਜ਼ ਬਹੁਤ ਕਲੀਅਰ ਤੇ ਸਿੰਪਲ ਸੀਗੀਆਂ ਤੇ ਈਜ਼ੀ ਸੀਗਾ ਉਹਨਾਂ ਲਈ, ਬਹੁਤ ਸੌਖਾ ਸੀਗਾ ਆਪਦੀਆਂ ਫਾਈਲਾਂ, ਮਤਲਬ ਪੀ ਆਰ ਤੱਕ ਜਾਣ ਦਾ ਰਾਹ ਜਿਹੜਾ ਉਹਨਾਂ ਦਾ ਬਹੁਤ ਸੌਖਾ ਸੀ।
ਨਵੇਂ ਸਖਤ ਹੋਏ ਕਾਨੂੰਨਾਂ ਵਿੱਚ ਆਪਣੀ ਯੋਗਤਾ ਸਾਬਿਤ ਨਾ ਕਰਨ ਕਾਰਨ ਅੰਤਰਰਾਸ਼ਟਰੀ ਵਿਦਿਆਰਥੀ ਹੁਣ ਵਿਜ਼ਟਰ ਵੀਜ਼ਾ, ਹਜ਼ਾਰਾਂ ਡਾਲਰ ਖਰਚ ਕਰਕੇ ਐਲਐਮਆਈਏ ਅਤੇ ਰਿਫਿਊਜੀ ਸਟੇਟਸ ਅਪਲਾਈ ਕਰ ਰਹੇ ਹਨ ਅਤੇ ਸਾਰੇ ਦਰਵਾਜ਼ੇ ਬੰਦ ਹੋਣ ਤੇ ਆਪਣੇ ਮੂਲ ਦੇਸ਼ ਵਾਪਸ ਵੀ ਜਾ ਰਹੇ ਹਨ। ਇਮੀਗ੍ਰੇਸ਼ਨ ਮਾਹਿਰ ਕੰਵਰ ਸੇਰਾ ਅਨੁਸਾਰ ਸਿਰਜੇ ਜਾ ਰਹੇ ਨਵੇਂ ਵਰਤਾਂਤ ਪਿੱਛੇ ਕੈਨੇਡਾ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੀਆਂ ਨੀਤੀਆਂ ਅਤੇ ਕੈਨੇਡਾ ਸਰਕਾਰ ਦੀ ਨੀਅਤ ਸ਼ਾਮਿਲ ਹੈ।
ਕਿ ਇਹ ਕੰਸਿਸਟੈਂਸੀ ਜਮ੍ਹਾਂ ਹੀ ਨਹੀਂ ਹੈਗੀ। ਜਿੱਥੇ ਪਹਿਲਾਂ ਆਪਾਂ ਨੂੰ ਪਤਾ ਸੀਗਾ ਕਿ ਐਕਸਪ੍ਰੈਸ ਐਂਟਰੀ ਦੇ ਵਿੱਚ ਹਰ ਦੋ ਹਫ਼ਤੇ ਬਾਅਦ ਡਰਾਅ ਆਉਂਦਾ ਹੀ ਆਉਂਦਾ ਹੁੰਦਾ ਸੀਗਾ, ਇੱਕ ਪੈਟਰਨ ਸੀਗਾ ਘੱਟੋ ਘੱਟ, ਹੈ ਨਾ? ਤੇ ਉਹਦੇ ਨਾਲ ਕੀ ਸੀਗਾ, ਅਗਲਾ ਉਸ ਹਿਸਾਬ ਦੇ ਨਾਲ ਪਲੈਨਿੰਗ ਕਰਕੇ ਚੱਲਦਾ ਸੀਗਾ ਕਿ ਚਲੋ ਸਾਡਾ ਇੰਨਾ ਸਕੋਰ ਹੋ ਗਿਆ, ਫਿਰ ਜਦੋਂ ਤੁਹਾਡਾ ਆਪਣਾ ਹੁਣ ਅਗਲਾ ਡਰਾਅ ਆਊਗਾ ਦੋ ਹਫ਼ਤੇ ਬਾਅਦ, ਚਲੋ ਉਦੋਂ ਸਾਡੀ ਫਾਈਲ ਪਿਕ ਹੋ ਸਕਦੀ ਹੈਗੀ ਹੈ। ਹੁਣ ਜਦੋਂ ਇਹਨਾਂ ਨੇ ਮਹੀਨਾ ਮਹੀਨਾ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਵੀ ਕਈ ਵਾਰ ਜਦੋਂ ਇਹਨਾਂ ਨੇ ਡਰਾਅ ਨਹੀਂ ਕੱਢੇ, ਉਹਦੇ ਨਾਲ ਕੀ ਹੋਇਆ ਕਿ ਉਹ ਬੈਕਲੌਗ ਹੁੰਦਾ ਗਿਆ ਇਕੱਠਾ, ਜਿਹਦੇ ਕਰਕੇ ਇੱਕ ਟਾਈਮ ਦੇ ਉੱਤੇ ਹੁਣ ਪਿੱਛੇ ਜੇ ਆਪਣਾ ਜੇ ਆਪਾਂ ਜੁਲਾਈ ਦੀ ਗੱਲ ਕਰ ਲਈਏ ਤਾਂ ਜੁਲਾਈ ਦੇ ਸਟਾਰਟਿੰਗ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਆ ਸੋਲਾਂ ਹਜ਼ਾਰ ਤੋਂ ਉੱਤੇ, ਪਹਿਲੀ ਵਾਰ ਕੈਨੇਡੀਅਨ ਹਿਸਟਰੀ ਦੇ ਵਿੱਚ ਹੋਇਆ ਹੈਗਾ ਕਿ ਐਕਸਪ੍ਰੈਸ ਐਂਟਰੀ 'ਚ ਪੰਜ ਸੌ ਤੋਂ ਪਾਰ ਸੀ ਆਰ ਐਸ ਸਕੋਰ ਦੇ ਕੈਂਡੀਡੇਟ ਸੀਗੇ। ਕਦੀ ਇੰਨੇ ਕੈਂਡੀਡੇਟ ਹੋਏ ਹੀ ਨਹੀਂ ਹੈਗੇ ਸੋਲਾਂ ਹਜ਼ਾਰ ਤੋਂ ਪਾਰ।
ਅਸੀਂ ਇਸ ਮਾਮਲੇ ਉੱਪਰ ਜਦੋਂ I R C C ਤੱਕ ਪਹੁੰਚ ਕੀਤੀ ਤਾਂ ਉਹਨਾਂ ਦਾ ਜਵਾਬ ਸੀ ਕਿ I R C C ਲੋੜ ਅਨੁਸਾਰ ਹੀ ਐਕਸਪ੍ਰੈਸ ਐਂਟਰੀ ਦੇ ਡਰਾਅ ਕੱਢਦਾ ਹੈ। ਸਾਲ ਦੋ ਹਜ਼ਾਰ ਤੇਈ ਵਿੱਚ ਇੱਕ ਲੱਖ ਦਸ ਹਜ਼ਾਰ ਦੋ ਸੌ ਛਿਆਹਠ ਲੋਕਾਂ ਨੂੰ ਕੈਨੇਡਾ ਦੇ ਪੀਆਰ ਦੇ ਸੱਦੇ ਪੱਤਰ ਭੇਜੇ ਗਏ, ਜਿਸ ਵਿੱਚ ਪੰਜਾਹ ਹਜ਼ਾਰ ਨੌ ਸੌ ਸਤਾਸੀ ਕੈਨੇਡਾ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਸੀ ਅਤੇ ਕੈਨੇਡੀਅਨ ਕਲਾਸ ਤੇ ਉਹਨਾਂ ਦਾ ਜਵਾਬ ਸੀ ਕਿ ਇਕੱਤੀ ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਦੋ ਵੱਡੇ ਸੀਸੀ ਦੇ ਡਰਾਅ ਕੱਢੇ ਗਏ, ਜਿਸ ਵਿੱਚ ਤਰਾਨਵੇਂ ਸੌ ਲੋਕਾਂ ਨੂੰ ਪੀਆਰ ਦੇ ਸੱਦੇ ਪੱਤਰ ਭੇਜੇ ਗਏ। ਪੋਸਟ ਗ੍ਰੈਡ ਵਰਕ ਪਰਮਿਟ ਉੱਪਰ ਉਹਨਾਂ ਦਾ ਜਵਾਬ ਸੀ ਕਿ ਕੋਵਿਡ ਮਹਾਮਾਰੀ ਦੇ ਦੌਰਾਨ ਲੇਬਰ ਮਾਰਕੀਟ ਵਿੱਚ ਆਈਆਂ ਰੁਕਾਵਟਾਂ ਨੂੰ ਦੂਰ ਕਰਨ ਲਈ ਇਸ ਨੂੰ ਵਧਾਇਆ ਗਿਆ ਸੀ ਤੇ ਅੱਗੇ ਆਉਣ ਵਾਲੇ ਭਵਿੱਖ ਵਿੱਚ ਇਸ ਦੀ ਮਿਆਦ ਵਿੱਚ ਕੋਈ ਵਾਧਾ ਨਹੀਂ ਕੀਤਾ ਜਾਵੇਗਾ। ਪਰ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜੇਕਰ ਕਾਨੂੰਨਾਂ ਵਿੱਚ ਕੋਈ ਤਬਦੀਲੀ ਨਾ ਕੀਤੀ ਹੁੰਦੀ ਅਤੇ ਕੋਵਿਡ ਦੇ ਦੌਰਾਨ ਜਾਂ ਉਸ ਤੋਂ ਪਹਿਲਾਂ ਵਾਲਾ ਹੀ ਮਾਹੌਲ ਹੁੰਦਾ ਅਤੇ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਪਹਿਲਾਂ ਵਾਲਾ ਹੀ ਮੋਹ ਰੱਖਦੀ, ਤਾਂ ਅੱਜ ਕਈ ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਦੇ ਪੀਆਰ।